ਸਰ, 26 ਜਨਵਰੀ ਨੂੰ ਲੈ ਕੇ ਕੀ ਕੁਝ ਤਿਆਰੀਆਂ ਨੇ ਜੀ?
26 ਜਨਵਰੀ ਨੂੰ ਲੈ ਕੇ ਜਿਹੜੀ ਮੁਕੰਮਲ ਪ੍ਰੋਗਰਾਮ, ਜਿਹੜੀ ਪ੍ਰੋਟੋਕੋਲ ਮੁਤਾਬਕ ਜੋ ਵੀ ਤਿਆਰੀਆਂ ਹਰ ਸਾਲ ਹੁੰਦੀਆਂ ਨੇ, ਉਹੀ ਤਿਆਰੀਆਂ ਨੇ। ਪ੍ਰੋਪਰ ਮੁਸਤੈਦੀ ਨਾਲ ਡਿਊਟੀ ਕੀਤੀ ਜਾ ਰਹੀ ਹੈ। ਰਾਉਂਡ ਦਾ ਕਲੌਕ ਪੁਲਿਸ ਮੌਜੂਦ ਹੈ ਤੇ ਹਰ ਇੱਕ ਚੰਗੇ ਬੰਦੇ ਦੀ ਰੱਖਿਆ ਲਈ ਹੈਗੇ ਆ ਤੇ ਮਾੜੇ ਬੰਦੇ ਲਈ ਅਸੀਂ ਮੁਸਤੈਦੀ ਨਾਲ ਖੜੇ ਆ ਤੇ ਲਾਅ ਐਂਡ ਆਰਡਰ ਨੂੰ ਕਿਸੇ ਤਰੀਕੇ ਨਾਲ ਖਰਾਬ ਨਹੀਂ ਹੋਣ ਦਿੱਤਾ ਜਾਏਗਾ।
ਸਹੀ ਹੈ। ਤਾਂ ਸਰ, ਅਸੀਂ ਦੇਖਿਆ ਬੱਸਾਂ ਦੇ ਵਿੱਚ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਇਹ ਚੈਕਿੰਗ ਹਰ ਇੱਕ ਜਗ੍ਹਾ ਦੀ ਹੋ ਰਹੀ ਹੈ, ਬੱਸਾਂ ਦੀ ਵੀ ਹੋ ਰਹੀ ਹੈ, ਰੇਲਵੇ ਸਟੇਸ਼ਨ ਦੀ ਵੀ ਹੋ ਰਹੀ ਹੈ, ਹੋਟਲ, ਰੈਸਟੋਰੈਂਟ, ਸਰਾਵਾਂ, ਧਰਮਸ਼ਾਲਾਵਾਂ, ਹਰ ਇੱਕ ਜਗ੍ਹਾ ਦੀ ਚੈਕਿੰਗ ਹੋ ਰਹੀ ਹੈ।
ਸਹੀ ਹੈ। ਤਾਂ ਸਰ, ਇੱਕ ਤਸਵੀਰ ਵੀ ਦੇਖਿਆ ਬੱਸਾਂ ਦੇ ਵਿੱਚ ਤਸਵੀਰ ਰਾਹੀਂ ਵੀ ਚੈਕਿੰਗ ਕੀਤੀ ਜਾ ਰਹੀ ਹੈ, ਉਹ ਕੀ ਗੱਲ?
ਉਹ ਸਾਡਾ ਆਰਟੀਫੀਸ਼ੀਅਲ ਇੱਕ ਸੌਫਟਵੇਅਰ ਹੈਗਾ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਪਾਇਸ ਹੈਗਾ, ਉਹਦੇ ਚ ਕਿਸੇ ਵੀ ਕ੍ਰਿਮੀਨਲ ਹਿਸਟਰੀ ਵਾਲੇ ਬੰਦੇ ਦਾ ਫੋਟੋ ਬੇਸਡ ਡਾਟਾ ਹੈਗਾ ਤੇ ਉਹਦੇ ਨਾਲ ਜੋ ਕਿਸੇ ਬੰਦੇ ਦੀ ਜਦੋਂ ਕਲਿੱਕ ਕਰਦੇ ਆ ਤਾਂ ਉਸ ਮੁਤਾਬਕ ਉਹਦੇ ਰਿਜ਼ੈਂਬਲੈਂਸ ਵਾਲੇ 8-10 ਬੰਦਿਆਂ ਦੀ ਫੋਟੋਜ਼ ਆ ਜਾਂਦੀਆਂ ਨੇ। ਉਹ ਤੋਂ ਪਤਾ ਲੱਗ ਜਾਂਦਾ ਵੀ ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਾਂ ਨਹੀਂ। ਇਸ ਤਰੀਕੇ ਨਾਲ ਕਈ ਕਾਫੀ ਉਪਲਬਧੀਆਂ ਪੰਜਾਬ ਪੁਲਿਸ ਨੂੰ ਮਿਲੀਆਂ, ਕਈ ਪੀਓਜ਼ ਵੀ ਫੜੇ ਗਏ ਨੇ।
ਸਰ, ਅਸੀਂ ਗੱਲ ਕਰੀਏ ਤਾਂ ਪੰਜਾਬ ਪੁਲਿਸ ਪੂਰਨ ਤੌਰ ਤੇ ਲੋਕਾਂ ਦੇ ਹਿੱਤ ਲਈ ਮੁਸਤੈਦ ਹੈ?
ਬਿਲਕੁਲ ਜੀ, 101% ਅਸੀਂ ਲੋਕਾਂ ਦੇ ਹਿੱਤ ਲਈ ਮੁਸਤੈਦ ਖੜੇ ਆ ਤੇ ਕਿਸੇ ਵੀ ਗਲਤ ਅਨਸਰ ਨੂੰ ਜਾਂ ਕਿਸੇ ਵੀ ਮਾੜੇ ਬੰਦੇ ਨੂੰ ਬਿਲਕੁਲ ਵੀ ਸੰਗਰੂਰ ਜ਼ਿਲ੍ਹੇ 'ਚ ਜਾਂ ਪੰਜਾਬ 'ਚ ਨਹੀਂ ਫੜਕਣ ਦਿੱਤਾ ਜਾਏਗਾ।
ਤਾਂ ਸਰ, ਅਸੀਂ ਵੀ ਦੇਖਿਆ ਵੀ 24 ਘੰਟੇ ਪੂਰਨ ਤੌਰ ਤੇ ਪੁਲਿਸ ਮੁਸਤੈਦ ਹੈ, ਨਾਕੇ ਦੀ ਗੱਲ ਕੀਤੀ ਜਾਂ ਫਿਰ ਸ਼ਹਿਰ ਦੀ ਗੱਲ ਕੀਤੀ ਜਾਵੇ।
ਬਿਲਕੁਲ ਜੀ ਬਿਲਕੁਲ, ਹਰੇਕ ਪਾਸੇ, ਹਰੇਕ ਪਾਸੇ ਅਸੀਂ 100% ਮੁਸਤੈਦ ਹਾਂ।